ਅੱਗੇ ਵੱਲ ਵਾਧਾ ਹੋਇਆ। ਉਧਰ ਲੱਕੀ ਸੁਭਾਜਪੁਰ ਵਾਲਾ ਐਲਾਨ ਕਰਦਾ ਵੀਰ ਵੀ ਮੰਨਾ ਜਿੰਨੀਆਂ ਰੇਡਾਂ ਭੱਜੂ ਓਨੇ 100 ਦਿੱਤੇ ਜਾਣੇ। ਪਰ ਆ ਹੈ ਰਵੀ, ਆ ਹੈ ਰਵੀ ਆਲੋਵਾਲ ਢੇਰੀਆਂ ਵਾਲਾ। ਪਰ ਕੀ ਫੈਸਲੇ ਹੁੰਦੇ ਐ, ਕੀ ਫੈਸਲੇ ਹੁੰਦੇ ਵੀ ਪੁਆਇੰਟ ਸੁੱਖਾ ਧਾਲੀਵਾਲ, ਰਮਨ ਸਿੱਧੂ, ਮੰਗੀ ਟਵਾਣਾ, ਬਾਊ ਖਹਿਰਾ, ਰਿੱਕੀ ਦਿਓਲ ਆਸਟ੍ਰੇਲੀਆ, ਦਿਲਾਵਰ ਨਿਊਜ਼ੀਲੈਂਡ। ਵੱਡਾ ਧੰਨਵਾਦ। ਪਰ ਕਹਿੰਦੇ ਸਾਹਮਣੇ ਨੌਜਵਾਨ ਬੱਲੇ ਬੱਲੇ ਕਰਵਾ ਗਿਆ, ਬੱਲੇ ਬੱਲੇ।
ਵਿਕਰਮ ਗਿੱਲ, ਸੰਦੀਪ ਜੈਂਟੀ, ਹਰਭੇਜ ਸਿੰਘ, ਹਰਦੀਪ ਚੀਮਾ ਨਾਲ ਸਿਰੇ ਦੀ ਟੱਕਰ, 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 ਕੰਬੋ, ਕੰਬੋ $100।
ਅੱਜ ਇਸ ਧਰਤੀ ਦੀ ਗੱਲ ਹੈ ਜਾਫਰ ਅਲੀ ਕੰਬੋ। ਆਹ ਨੌਜਵਾਨ ਨੇ ਨਿਊਜ਼ੀਲੈਂਡ ਦੇ ਵਿੱਚ ਵੀ, ਕੈਨੇਡਾ ਦੇ ਵਿੱਚ ਵੀ, ਅਮਰੀਕਾ ਦੇ ਵਿੱਚ ਵੀ ਇਸ ਸਮੇਂ ਜੱਫਾ ਲਾ ਕੇ ਬੱਲੇ ਬੱਲੇ ਕਰਾਤੀ।
ਅਲੀ ਜ਼ਫਰ ਕੰਬੋ।
ਬੱਲੀਓ ਸੁਖਰਾਜ ਬਾਈ ਹੋਣਾ ਬੱਲੀਓ, ਉਹ ਸਾਡੇ ਕੋਲੇ ਮਾਇਆ ਪੁੱਜ ਗਈ ਐਲਕੀਸੇ ਵਾਲੇ ਸਾਡੇ ਭਰਾ, ਉਹ ਮਾਇਆ ਸਾਤੋਂ ਲੈ ਲਿਓ।
ਲਓ ਲਓ ਆਤੀ
ਕਬੱਡੀ, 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 ਤਾਰੀ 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 ਤਾਰੀ
shillu ਆਤੀ shillu ਆਤੀ shillu ਆਤੀ shillu ਆਤੀ shillu ਆਤੀ shillu shillu.
ਕਬੱਡੀ, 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 ਕਬੱਡੀ ਸੀ ਵਾਲਿਆ ਮਾਲਕ ਤੇ shillu ਦੀ ਟੱਕਰ।
ਮਾਲਕ ਤੇ shillu ਲਓ
ਬੰਦੇ ਨੂੰ ਡਲਾਉਣਾ ਚਾਹੀਦਾ, ਮਿਥਿਆ ਮਕਾਮ ਸਦਾ ਪਾਉਣਾ ਚਾਹੀਦਾ। ਅਮਰੀਕਨ ਕਬੱਡੀ ਜਾਫਰ ਅਲੀ। ਆ ਭੰਗੜੇ ਕਿਸੇ ਗੱਲ ਨੂੰ ਪਏ ਆ, ਆ ਭੰਗੜੇ।
ਪਹਿਲਾ ਜੱਫਾ ਪੰਜ ਗਾੜੀ ਦਾ ਆਪਣਾ $100 ਇਧਰੋਂ ਲੈ ਜਾ ਜੀਤਾ ਜੰਗੀਆਂ ਪਿੰਦਰ ਟੱਲੇਵਾਲ। ਗੁਰਿੰਦਰ ਆ $100 ਫੜ ਕੇ ਲੈ ਜਾ। ਸ਼ੀਲੂ ਤੇ ਮਾਲਕ ਆ ਟੱਕਰ ਦਾ ਵੀ ਕੋਈ ਮੁੱਲ ਨਹੀਂ, ਆ ਟੱਕਰ ਦਾ ਵੀ ਕੋਈ ਮੁੱਲ ਨਹੀਂ, ਆ ਜਾਫੀ ਦਾ ਵੀ ਕੋਈ ਤੋੜ ਨਹੀਂ, ਆ ਰੇਡਰ ਤੋਂ ਵੀ ਆ ਦੁਨੀਆ ਦੇ ਖਰੇ ਖਰੇ ਡਰਦੇ ਆ। ਬੱਲੇ ਬੱਲੇ ਦੋਨੋਂ ਬਰਾਬਰ ਦੇ ਐ, ਮਾਲਕ ਤੇ ਸ਼ੀਲੂ, ਮਾਲਕ ਤੇ ਸ਼ੀਲੂ।